ਆਸਟ੍ਰੇਲੀਆ ਦੇ ਸਿਡਨੀ ਦੇ ਵਿੱਚ ਲਿਟਲ ਇੰਡੀਆ ਗੇਟ ਨੂੰ ਹੈਰਿਸ ਪਾਰਕ ਦੇ ਵਿੱਚ ਲਿਆਉਣ ਦੇ ਲਈ ਸਹਿਯੋਗ ਦੀ ਮੰਗ ਕੀਤੀ ਗਈ ਹੈ। ਤਾਂ ਆਸਟ੍ਰੇਲੀਆ ਇੰਡੀਆ ਫਰੈਂਡਸ਼ਿਪ ਗੇਟ ਨੂੰ ਹੈਰਿਸ ਪਾਰਕ ਦੇ ਵਿੱਚ ਲਿਆਉਣ ਦੇ ਯਤਨ ਨੇ ਜਿਹੜੇ ਕੀਤੇ ਜਾ ਰਹੇ ਨੇ। ਤਾਂ ਹੈਰਿਸ ਪਾਰਕ ਦੇ ਨਿਵਾਸੀਆਂ ਵੱਲੋਂ ਆ ਸਾਰਿਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸਾਰੇ ਲੋਕ ਆਸਟ੍ਰੇਲੀਆ ਇੰਡੀਆ ਫਰੈਂਡਸ਼ਿਪ ਗੇਟ ਨੂੰ ਹੈਰਿਸ ਪਾਰਕ ਦੇ ਵਿੱਚ ਬਣਾਉਣ ਦੇ ਲਈ ਆਪਣਾ ਸਹਿਯੋਗ ਜ਼ਰੂਰ ਕਰਨ। ਤਾਂ ਇਸੇ ਨੂੰ ਮੁੱਖ ਰੱਖਦਿਆਂ ਪੈਰਾਮੈਟਾ ਕੌਂਸਲ ਨੇ ਚਾਰ ਖੜੇ ਖੰਭੇ ਦਾ ਪ੍ਰਪੋਜ਼ਲ ਵੀ ਤਿਆਰ ਕੀਤਾ ਹੈ। ਤਾਂ ਇਹ ਪ੍ਰਪੋਜ਼ਲ ਹੈ ਜਿਹੜਾ ਬਣਾਇਆ ਗਿਆ ਹੈ। ਤਾਂ ਹੈਰਿਸ ਪਾਰਕ ਦੇ ਨਿਵਾਸੀਆਂ ਤੋਂ ਇਲਾਵਾ ਆ ਵਿਜੇ ਸ਼ਰਮਾ ਨੇ ਆਖਿਆ ਹੈ ਕਿ ਇਹਨਾਂ ਚਾਰ ਖੰਭਿਆਂ ਦੇ ਨਾਲ ਆ ਇੰਡੀਅਨ ਕਲਚਰ ਦਾ ਕੋਈ ਵੀ ਲੈਣਾ ਦੇਣਾ ਨਹੀਂ। ਤਾਂ ਹੈਰਿਸ ਪਾਰਕ ਦੇ ਨਿਵਾਸੀਆਂ ਅਤੇ ਵਿਜੇ ਸ਼ਰਮਾ ਨੇ ਮੰਗ ਕੀਤੀ ਹੈ ਕਿ ਆਸਟ੍ਰੇਲੀਆ ਇੰਡੀਆ ਫਰੈਂਡਸ਼ਿਪ ਗੇਟ ਬਣਾਇਆ ਜਾਵੇ। ਉਹਨਾਂ ਨਾਲ ਹੀ ਆਖਿਆ ਕਿ ਭਾਰਤ ਦੀ ਸੱਭਿਅਤਾ ਨੂੰ ਅੱਗੇ ਵਧਾਉਣ ਦਾ ਇਹ ਵਧੀਆ ਮੌਕਾ ਹੈ। ਤਾਂ ਇੰਡੀਅਨ ਆਸਟ੍ਰੇਲੀਆ ਆ ਡਾਇਸਪੋਰਾ ਨੇ ਸਾਰੇ ਹੀ ਭਾਰਤੀ, ਖਾਸ ਤੌਰ ਤੇ ਆ ਸਿਡਨੀ ਵਾਸੀਆਂ ਨੂੰ ਉਹਨਾਂ ਦੀ ਇਸ ਮੁਹਿੰਮ ਦੇ ਨਾਲ ਜੁੜਨ ਦੇ ਲਈ ਇੱਕ ਫਾਰਮ ਭਰਨ ਦੀ ਵੀ ਅਪੀਲ ਕੀਤੀ ਹੈ। ਉੱਥੇ ਹੀ ਇੱਕ ਨਵੰਬਰ ਦੋ ਹਜ਼ਾਰ ਪੱਚੀ ਨੂੰ ਆਸਟ੍ਰੇਲੀਆ ਇੰਡੀਆ ਡਾਇਸਪੋਰਾ ਮੀਟਿੰਗ ਦਾ ਆਯੋਜਨ ਵੀ ਕੀਤਾ ਜਾ ਰਿਹਾ ਹੈ। ਤਾਂ ਇਹ ਮੀਟਿੰਗ ਹੈ ਜਿਹੜੀ ਗ੍ਰੈਂਡ ਪੈਲੇਸ, ਦੋ ਸੌ ਉੱਨੀ ਪੈਰਾਮੈਟਾ ਰੋਡ, ਆਬਰਨ ਵਿਖੇ ਦੁਪਹਿਰ ਤਿੰਨ ਵਜੇ ਹੋਵੇਗੀ। ਦੱਸ ਦਈਏ ਕਿ ਆਸਟ੍ਰੇਲੀਆ ਇੰਡੀਆ ਫਰੈਂਡਸ਼ਿਪ ਗੇਟ ਨੂੰ ਹੈਰਿਸ ਪਾਰਕ ਦੇ ਵਿੱਚ ਲਿਆਉਣ ਦੇ ਯਤਨ ਵੀ ਤੇਜ਼ ਕਰ ਦਿੱਤੇ ਗਏ ਨੇ। ਤਾਂ ਹੈਰਿਸ ਪਾਰਕ ਦੇ ਆ ਜਿਹੜੇ ਨਿਵਾਸੀ ਨੇ, ਉਹਨਾਂ ਵੱਲੋਂ ਸਾਰਿਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸਾਰੇ ਲੋਕ ਆਸਟ੍ਰੇਲੀਆ ਇੰਡੀਆ ਫਰੈਂਡਸ਼ਿਪ ਗੇਟ ਨੂੰ ਹੈਰਿਸ ਪਾਰਕ ਦੇ ਵਿੱਚ ਆ ਲਿਆਉਣ ਦੇ ਲਈ ਆਪਣਾ ਸਹਿਯੋਗ ਜ਼ਰੂਰ ਕਰਨ। ਤਾਂ ਇਸ ਨੂੰ ਲੈ ਕੇ ਆ ਇੱਕ ਵੈਬਸਾਈਟ ਵੀ ਜਾਰੀ ਕੀਤੀ ਗਈ ਹੈ ਤੇ ਉਸ ਵੈਬਸਾਈਟ ਦੇ ਵਿੱਚ ਇੱਕ ਲਿੰਕ ਦਿੱਤਾ ਗਿਆ ਤੇ ਲਿੰਕ ਦੇ ਵਿੱਚ ਤੁਸੀਂ ਉਹ ਫਾਰਮ ਆ ਜਿਹੜਾ ਭਰ ਕੇ ਆ ਇਸ ਦੇ ਨਾਲ ਜੁੜ ਸਕਦੇ ਹੋ। ਤਾਂ ਇਸੇ ਨੂੰ ਮੁੱਖ ਰੱਖਦਿਆਂ ਪੈਰਾਮੈਟਾ ਕੌਂਸਲ ਨੇ ਚਾਰ ਖੜੇ ਖੰਭਿਆਂ ਦਾ ਪ੍ਰਪੋਜ਼ਲ ਵੀ ਬਣਾਇਆ। ਤਾਂ ਹੈਰਿਸ ਪਾਰਕ ਦੇ ਨਿਵਾਸੀਆਂ ਤੋਂ ਇਲਾਵਾ ਆ ਵਿਜੇ ਸ਼ਰਮਾ, ਜੋ ਕਿ ਉੱਥੋਂ ਦੇ ਵਸਨੀਕ ਨੇ, ਉਹਨਾਂ ਦਾ ਆਖਣਾ ਹੈ ਕਿ ਇਹਨਾਂ ਚਾਰ ਖੰਭਿਆਂ ਦੇ ਨਾਲ ਇੰਡੀਅਨ ਕਲਚਰ ਦਾ ਕੋਈ ਵੀ ਲੈਣਾ ਦੇਣਾ ਨਹੀਂ। ਤਾਂ ਹੈਰਿਸ ਪਾਰਕ ਦੇ ਨਿਵਾਸੀਆਂ ਅਤੇ ਵਿਜੇ ਸ਼ਰਮਾ ਨੇ ਮੰਗ ਕੀਤੀ ਹੈ ਕਿ ਆਸਟ੍ਰੇਲੀਆ ਇੰਡੀਆ ਫਰੈਂਡਸ਼ਿਪ ਗੇਟ ਬਣਾਇਆ ਜਾਵੇ ਆ, ਜਿਸ ਦਾ ਬਹੁਤ ਟਾਈਮ ਤੋਂ ਇੰਤਜ਼ਾਰ ਵੀ ਕੀਤਾ ਜਾ ਰਿਹਾ ਹੈ। ਨਾਲ ਹੀ ਵਿਜੇ ਸ਼ਰਮਾ ਨੇ ਆਖਿਆ ਕਿ ਭਾਰਤ ਦੀ ਸੱਭਿਅਤਾ ਨੂੰ ਅੱਗੇ ਵਧਾਉਣ ਦਾ ਇਹ ਵਧੀਆ ਤੇ ਸੁਨਹਿਰੀ ਮੌਕਾ ਹੈ ਤੇ ਇੰਡੀਅਨ ਆਸਟ੍ਰੇਲੀਅਨ ਡਾਇਸਪੋਰਾ ਨੇ ਆ ਸਾਰੇ ਭਾਰਤੀ, ਖਾਸ ਤੌਰ ਤੇ ਸਿਡਨੀ ਵਾਸੀਆਂ ਨੂੰ ਉਹਨਾਂ ਦੀ ਇਸ ਮੁਹਿੰਮ ਦੇ ਨਾਲ ਜੁੜਨ ਦੇ ਲਈ ਇੱਕ ਫਾਰਮ ਭਰਨ ਦੀ ਵੀ ਅਪੀਲ ਕੀਤੀ ਹੈ। ਤਾਂ ਦੂਜੇ ਪਾਸੇ ਇੱਕ ਨਵੰਬਰ ਦੋ ਹਜ਼ਾਰ ਪੱਚੀ ਨੂੰ ਆਸਟ੍ਰੇਲੀਆ ਇੰਡੀਆ ਡਾਇਸਪੋਰਾ ਮੀਟਿੰਗ ਦਾ ਆਯੋਜਨ ਵੀ ਕੀਤਾ ਜਾ ਰਿਹਾ ਹੈ। ਤਾਂ ਇਹ ਮੀਟਿੰਗ ਹੈ ਜਿਹੜੀ ਗ੍ਰੈਂਡ ਪੈਲੇਸ, ਦੋ ਸੌ ਉੱਨੀ ਪੈਰਾਮੈਟਾ ਰੋਡ, ਆਬਰਨ ਵਿਖੇ ਦੁਪਹਿਰ ਤਿੰਨ ਵਜੇ ਹੋਵੇਗੀ।
Good evening, everyone. I am here in Little India, Harris Park. Guys, we are nee- needing your support.
For Australian Indian Friendship Gate. My friend Vijay, please explain what we can do.
Hello guys. So gate is not in the current council's plan. Therefore, we need to come together as a community so that we can collaborate with the council. You need to take two actions. Number one, follow the link. In the link, you have the barcode provided and share it with your friends. We need two thousand signatures. It takes only five seconds. Number two, we have organized a meeting on Saturday, this coming Saturday on first of November. Please come and join in large numbers. The address of the venue is the Grand Palace, two hundred nineteen Parramatta Road. So looking forward to see you on first of November coming Saturday. Thank you very much.
Please join everyone and support on the first of this uh, November and uh, maximum numbers
Thank you very much.
Yeah.
for the from the Indian diaspora. Thank you very much.
Thank you.
Thank you.